ਲਓ ਜੀ ਮਿੱਤਰੋ, ਆਹ ਝੋਟੀ ਦਾ ਵੀ ਹੋ ਗਿਆ ਜੀ ਸੌਦਾ। ਪੰਦਰਾਂ ਲੀਟਰ ਦੁੱਧ, ਵੀਹ ਤੋਂ ਪੱਚੀ ਦਿਨ ਦੀ ਸੂਈ ਹੋਈ ਸੀ ਇਹ। ਬਾਈ ਦੇਖੋ, ਆ ਕੇ ਸੌਦਾ ਕਰ ਲਿਆ ਆਪਾਂ, ਗਾਰੰਟੀ ਲਈ ਹੈ ਇਹਨਾਂ ਨੂੰ ਜਿੰਨਾ ਦੁੱਧ ਕਿਹਾ ਵਾ। ਬਾਕੀ ਇਹਨਾਂ ਦੇ ਸਾਹਮਣੇ ਆ, ਇਹਨਾਂ ਨੇ ਧਾਰ ਵੀ ਨਹੀਂ ਮਾਰੀ ਕੋਈ, ਥਣ ਦੇ ਵਿੱਚ ਪ੍ਰੋਬਲਮ ਆ ਉਹਦੀ ਵੀ ਗਾਰੰਟੀ ਆ। ਆਹ ਦੇਖੋ ਬਾਈ, ਵੀਡੀਓ ਦੇ ਵਿੱਚ ਕਹਿਤਾ ਪੰਦਰਾਂ ਲੀਟਰ ਦੁੱਧ ਕਿਹਾ ਤੁਹਾਨੂੰ, ਕਿਲੋ ਖੰਡ ਉੱਪਰੇ ਨਾਲ ਫਰਕ ਪੈ ਜਾਂਦਾ। ਥਣ ਦੇ ਵਿੱਚ ਕੋਈ ਪ੍ਰੋਬਲਮ ਹੋ ਗਈ ਤਾਂ ਸਾਡੀ ਗਾਰੰਟੀ ਆ। ਤੁਸੀਂ ਕੋਈ ਧਾਰ ਤਾਂ ਨਹੀਂ ਮਾਰੀ?
ਨਹੀਂ ਬਾਈ, ਨਹੀਂ, ਬਸ ਤੁਹਾਡੇ ਵਿਸ਼ਵਾਸ ਤੇ ਲਈ ਹੈ ਬਸ।
ਇਹ ਬਾਈਆਂ ਨਾਲ ਆਪਣੇ ਵਿਸ਼ਵਾਸ ਤੇ ਸੌਦਾ ਹੋਇਆ। ਆਪਾਂ ਇਹੀ ਚੀਜ਼ ਮੈਂ ਹਰੇਕ ਵੀਡੀਓ 'ਚ ਕਹਿਣਾ ਹੁੰਦਾ ਵੀ ਆਪਾਂ ਜਿਹੜਾ ਵਿਸ਼ਵਾਸ ਨਹੀਂ ਕਦੇ ਟੁੱਟਣ ਦੇਣਾ, ਪੈਸਾ ਆਉਂਦਾ ਜਾਂਦਾ ਰਹਿੰਦਾ। ਅਸਲ ਆਪਾਂ ਨੂੰ ਇਹ ਹੁੰਦਾ ਵੀ ਆਹ ਝੋਟੀ ਲੈ ਗਏ ਬਾਈ ਦੁਬਾਰਾ ਆਉਣ। ਜਿਹੜੇ ਬੰਦੇ ਕੋਲੇ ਰਿਪੀਟ ਗਾਹਕ ਨਹੀਂ ਹੈ, ਉਹਨੂੰ ਕੋਈ ਵਪਾਰ ਕਰਨ ਦਾ ਨਹੀਂ ਫਾਇਦਾ। ਆਪਾਂ ਇੱਕ ਵਾਰ ਝੋਟੀ ਦੇ ਕੇ ਇਹ ਸੋਚ ਰੱਖਣੀ ਆ ਵੀ ਬੰਦਾ ਮੁੜ ਕੇ ਨਾ ਹੋਰ ਕਿਸੇ ਤੋਂ ਲਵੇ, ਕਿਉਂਕਿ ਬਹੁਤ ਦੁਨੀਆ ਵਪਾਰ ਕਰਦੀ ਆ। ਆਪਾਂ ਜਿਹੜਾ ਇਮਾਨਦਾਰੀ ਦਾ ਵਪਾਰ ਕਰਦੇ ਆ, ਗਾਹਕ ਦੇ ਨਾਲ ਆਪਾਂ ਖੜਨਾ। ਦੇਖੋ, ਜੇ ਅਸੀਂ ਜਿਹੜੇ ਬੰਦੇ ਨੂੰ ਪਸ਼ੂ ਦਵਾਂਗੇ, ਸਾਡੀ ਇਹੀ ਪ੍ਰਮਾਤਮਾ ਨੂੰ ਅਰਦਾਸ ਆ ਵੀ ਉਹ ਬੰਦਾ ਕਾਮਯਾਬ ਹੋਵੇ, ਫੇਰ ਸਾਨੂੰ ਸਵਾਦ ਆ। ਹੁਣ ਇੱਥੋਂ ਕੇਰਾਂ ਆਪਾਂ ਠੱਗੀ ਠੋਰੀ ਮਾਰ ਕੇ ਦੇਤਾ ਬੰਦੇ ਨੂੰ ਪਸ਼ੂ, ਮੁੜ ਕੇ ਬੰਦਾ ਦੁਰਾ ਅਸੀਸਾਂ ਦਵੇ, ਨਾਲੇ ਗਾਹਕ ਖਰਾਬ ਹੋਵੇ। ਤਕਰੀਬਨ ਜਿਹੜੇ ਵੀ ਵੀਰ ਆਉਂਦੇ ਆ ਆਪਣੇ ਕੋਲੇ, ਆਪਾਂ ਗਾਰੰਟੀ ਲੈ ਕੇ ਹੀ ਪਸ਼ੂ ਦਿੰਨੇ ਆ। ਆਪਣੇ ਕੋਲੇ ਦੂਜੀ ਵੱਡੀ ਗੱਲ ਇਹ ਆ ਵੀ ਅੱਠ ਦਸ ਝੋਟੀਆਂ ਹਰ ਵੇਲੇ ਹਾਜ਼ਰ ਹੁੰਦੀਆਂ ਨੇ। ਜਦੋਂ ਤੁਸੀਂ ਆਵੋ ਕੋਈ ਨਾ ਕੋਈ ਜ਼ਰੂਰ ਫਿੱਟ ਆਉਂਦੀ ਆ। ਹੁਣ ਤਾਂ ਅੱਗੇ ਜਾ ਕੇ ਸੂਆ ਪੈ ਜੂ, ਫਿਰ ਤਾਂ ਚਾਲੀ ਪੰਜਾਹ ਪਸ਼ੂ ਹਰ ਵੇਲੇ ਆਪਣੇ ਕੋਲੇ ਹੋਣਗੇ। ਹੁਣ ਸਾਨੂੰ ਥੋੜੀ ਜਿਹੀ ਸਮੱਸਿਆ ਹੈ ਵੀ ਅੱਗੇ ਸੂਆ ਹੈ ਪਸ਼ੂ ਬਹੁਤ ਘੱਟ ਮਿਲਦਾ। ਆਹ ਝੋਟੀਆਂ ਵੀ ਅਸੀਂ ਗੱਭਣਾਂ ਲੈ ਕੇ ਆਏ ਸੀ, ਉਹਦੇ 'ਚ ਦੇਖੋ ਰਿਸਕ ਸਾਰਾ ਸਾਡੇ ਤੇ ਹੋ ਜਾਂਦਾ ਸੂਣ ਤੱਕ ਦਾ। ਪਹਿਲੀ ਵਾਰੀ ਆਏ ਹੋ ਤੁਸੀਂ, ਚੈਨਲ ਨੂੰ ਫੋਲੋ ਕਰ ਲਿਓ, ਤੁਹਾਡੇ ਕੋਲ ਨਾਲ ਦੀ ਨਾਲ ਅਪਡੇਟ ਆਈ ਚੱਲੂ। ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ, ਤਕਰੀਬਨ ਤੁਹਾਨੂੰ ਆਪਦੇ ਆਪ ਲੱਗੂਗਾ ਵੀ ਹਾਂ ਰੇਟ ਵਾਈਜ਼ ਸਹੀ ਆ। ਤੁਹਾਨੂੰ ਜਿੰਨਾ ਕੁ ਮੁੱਲ ਕਰਾਂਗੇ ਉਨਾ ਕੁ ਮਨ ਲੱਗਦਾ ਵੀ ਪਸ਼ੂ ਇੰਨੇ ਦਾ ਹੈ। ਵੀਡੀਓ ਨੂੰ ਸ਼ੇਅਰ ਵੀ ਕਰ ਦਿਓ।